ਸੋ ਜਿੱਦਾਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਸੋ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਨ ਲੱਗਿਆ ਵਾਂ। ਬਹੁਤ ਹੀ ਵਧੀਆ ਜਾਣਕਾਰੀ ਆ ਕਿ ਕਿੱਦਾਂ ਤੁਸੀਂ ਦੇਸ਼ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤਾਂ ਆਪਣੇ ਹੀ ਫੋਨ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੇ ਪਿੰਡ ਦੀ ਪੰਚਾਇਤ, ਇੰਡੀਆ ਦੇ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਪਿੰਡ ਜਾਂ ਮੁਹੱਲੇ ਦੇ ਵਿੱਚ ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਕਿਹੜੇ-ਕਿਹੜੇ ਕੰਮ ਕੀਤੇ ਗਏ ਆ, ਤੁਹਾਡੇ ਪਿੰਡ ਦੀ ਪੰਚਾਇਤ ਨੂੰ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਤਹਿਤ ਲਾ ਲਓ, ਮੁੱਖ ਮੰਤਰੀ ਤਹਿਤ ਲਾ ਲਓ, ਜਾਂ ਜਿਹੜੀ ਹੋਰ ਫੰਡਿੰਗ ਹੋਈ ਆ, ਕਿੰਨੇ ਪੈਸੇ ਤੁਹਾਡੇ ਪਿੰਡ ਦੀ ਪੰਚਾਇਤ ਨੂੰ ਪਿਛਲੇ ਪੰਜ ਸਾਲਾਂ ਦੇ ਵਿੱਚ ਮਿਲੇ ਆ ਤੇ ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਕਿਹੜੇ-ਕਿਹੜੇ ਕੰਮ ਕੀਤੇ ਗਏ ਆ, ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਆਪਣੇ ਫੋਨ ਤੇ ਜਾਣਕਾਰੀ ਕੱਢ ਸਕਦੇ ਹੋ। ਕਿਤੇ ਵੀ ਬੈਠੇ ਹੋ ਤੇ ਦੇਸ਼ ਦੇ, ਇੰਡੀਆ ਦੇ ਕਿਸੇ ਵੀ ਸਟੇਟ ਦੇ ਕਿਸੇ ਵੀ ਪਿੰਡ ਦੀ ਇਹ ਜਾਣਕਾਰੀ ਕੱਢ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਤੁਸੀਂ ਜਿਹੜਾ ਵੀ ਮੋਬਾਈਲ ਫੋਨ ਚਲਾਉਂਦੇ ਹੋ, ਸੈਮਸੰਗ ਦਾ ਲਾ ਲਓ ਜਾਂ ਐਪਲ ਦਾ ਲਾ ਲਓ, ਉਹਦੇ ਪਲੇ ਸਟੋਰ ਦੇ ਵਿੱਚ ਜਾਣਾ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਈ ਗ੍ਰਾਮ ਸਵਰਾਜ ਨਾਂ ਦੀ ਜਿਹੜੀ ਐਪ ਡਾਊਨਲੋਡ ਕਰਨੀ ਆ। ਆਹ ਜਿਹੜੀ ਪੀਲੀ ਜਿਹੀ ਐਪ ਆ, ਇੱਦਾਂ ਦੀ ਐਪ ਇੱਕ ਤੁਹਾਨੂੰ ਤੁਹਾਡੇ ਐਪਲ ਫੋਨ ਦੇ ਪਲੇ ਸਟੋਰ 'ਚ ਦਿਖੂਗੀ, ਇਹਨੂੰ ਡਾਊਨਲੋਡ ਕਰ ਲੈਣਾ। ਸੋ ਡਾਊਨਲੋਡ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਸ ਐਪ ਨੂੰ ਓਪਨ ਕਰਨਾ ਵਾ। ਓਪਨ ਕਰਨ ਤੋਂ ਬਾਅਦ ਜਿੱਦਾਂ ਇਹਦੇ ਵਿੱਚ ਦਿਖਾ ਰਿਹਾ ਸਿਲੈਕਟ ਸਟੇਟ, ਆਪਾਂ ਸਟੇਟ ਸਿਲੈਕਟ ਕਰਨੀ ਹੈ। ਇਹਦੇ ਵਿੱਚ ਸਾਰਾ ਦਿਖਾ ਰਿਹਾ ਬਿਹਾਰ, ਹਰਿਆਣਾ, ਹਿਮਾਚਲ ਪ੍ਰਦੇਸ਼, ਕੇਰਲਾ। ਸੋ ਆਪਣਾ ਹੈਗਾ ਵਾ ਪੰਜਾਬ, ਆਪਾਂ ਪੰਜਾਬ ਦੇ ਉੱਤੇ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਇਹ ਪੁੱਛ ਰਿਹਾ ਜ਼ਿਲ੍ਹਾ ਪ੍ਰਸਿੱਧ। ਸੋ ਆਪਣਾ ਜ਼ਿਲ੍ਹਾ, ਇਹਦੇ ਵਿੱਚ ਸਾਰੇ ਜ਼ਿਲ੍ਹੇ ਆ ਜਾਂਦੇ ਆ। ਜਿੱਦਾਂ ਮੈਂ ਪਹਿਲਾਂ ਦੱਸ ਚੁੱਕਿਆ, ਤੁਸੀਂ ਇੰਡੀਆ ਦੇ ਕਿਸੇ ਵੀ ਜ਼ਿਲ੍ਹੇ ਦਾ ਪਤਾ ਕਰ ਸਕਦੇ ਹੋ, ਇੰਡੀਆ ਦੀ ਕਿਸੇ ਵੀ ਸਟੇਟ ਦੇ ਵਿੱਚ। ਸੋ ਇਹਦੇ ਵਿੱਚ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਮੋਗਾ ਸਾਰੇ ਦਿਖਾ ਰਿਹਾ। ਸੋ ਆਪਣਾ ਹੈਗਾ ਵਾ ਲੁਧਿਆਣਾ, ਆਪਾਂ ਲੁਧਿਆਣਾ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਇਹ ਪੁੱਛ ਰਿਹਾ ਪੰਚਾਇਤ ਸਮਿਤੀ। ਸੋ ਪੰਚਾਇਤ ਸਮਿਤੀ ਇਹਦੇ ਵਿੱਚ ਕਿਹੜਾ ਬਲਾਕ ਆ ਰਿਹਾ ਵਾ? ਆਪਣਾ ਹੈਗਾ ਪੱਖੋਵਾਲ, ਆਪਾਂ ਪੱਖੋਵਾਲ ਸਿਲੈਕਟ ਕਰਾਂਗੇ। ਤੁਸੀਂ ਹੋਰ ਵੀ ਕੋਈ ਜਿਹੜਾ ਤੁਹਾਡਾ ਪੈਂਦਾ ਉਹ ਸਿਲੈਕਟ ਕਰ ਸਕਦੇ ਹੋ, ਦੋਰਾਹਾ, ਜਗਰਾਉਂ, ਜਿਹੜਾ ਵੀ ਤੁਹਾਡਾ ਹੈਗਾ ਵਾ। ਆਪਣਾ ਪੱਖੋਵਾਲ, ਆਪਾਂ ਪੱਖੋਵਾਲ ਸਿਲੈਕਟ ਕਰ ਲਿਆ। ਸੋ ਹੁਣ ਪੁੱਛ ਰਿਹਾ ਉਹ ਗ੍ਰਾਮ ਪੰਚਾਇਤ। ਗ੍ਰਾਮ ਪੰਚਾਇਤ ਜਿੱਦਾਂ ਮੈਂ ਬਲਾਕ ਪੱਖੋਵਾਲ ਸਿਲੈਕਟ ਕੀਤਾ, ਇਹਦੇ ਵਿੱਚ ਸਾਰੇ ਪਿੰਡ ਢੈਪੀ, ਦੋਲੋਂ, ਡਾਂਗੋਂ, ਧੂਲਕੋਟ, ਜੰਡ, ਖਡੂਰ, ਜੋਧਾਂ ਦਿਖਾ ਰਿਹਾ। ਆਪਣਾ ਪਿੰਡ ਖਡੂਰ, ਆਪਾਂ ਖਡੂਰ ਨੂੰ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਸਬਮਿਟ ਕਰਤਾ। ਸਬਮਿਟ ਕਰਨ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਇੱਕ ਗੱਲ ਆ, ਇਹ ਪੰਜਾਂ ਸਾਲਾਂ ਦਾ ਇਕੱਠਾ ਰਿਕਾਰਡ ਨਹੀਂ ਦਿਖਾਉਂਦਾ, ਤੁਹਾਨੂੰ ਹਰੇਕ ਸੰਨ ਦਾ ਸਿਲੈਕਟ ਕਰਨਾ ਪੈਣਾ। ਹੁਣ ਆਪਾਂ ਪਤਾ ਕਰਾਂਗੇ ਦੋ ਹਜ਼ਾਰ ਤੋਂ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਦੇ ਆ। ਸੋ ਆਪਾਂ ਉਹਨੂੰ ਸਿਲੈਕਟ ਕਰ ਲੈਣਾ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ। ਉਸ ਦੇ ਵਿੱਚ ਜਿਹੜਾ ਪਹਿਲਾ ਗੋਲਧਾਰਾ ਵਾ, ਉਹਦੇ ਵਿੱਚ ਈਅਰ ਡਿਟੇਲ ਆ। ਈਅਰ ਡਿਟੇਲ ਤੇ ਆਪਾਂ ਕਲਿੱਕ ਕਰਾਂਗੇ ਤਾਂ ਇਹਦੇ ਵਿੱਚ ਆਪਣੇ ਵਾਰਡ ਦੇ, ਆਪਣੇ ਪਿੰਡ ਦੇ ਵਿੱਚ ਕਿੰਨੇ ਮੈਂਬਰ, ਕਿੰਨੇ ਸਰਪੰਚ, ਆਪਣੀ ਆਪਣੀ ਵਾਰਡ ਦਾ ਕੌਣ ਮੈਂਬਰ ਆ, ਉਹ ਸਾਰੀ ਜਾਣਕਾਰੀ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਜਿੱਦਾਂ ਕਿ ਕਿਸੇ ਵੀ ਵਾਰਡ ਦਾ ਤੁਸੀਂ ਦੇਖ ਸਕਦੇ ਹੋ ਵੀ ਕੌਣ ਆ। ਤੇ ਦੂਜਾ ਹੈਗਾ ਵਾ ਅਪਰੂਵਡ ਐਕਟੀਵਿਟੀ। ਅਪਰੂਵਡ ਐਕਟੀਵਿਟੀ ਤੇ ਆਪਾਂ ਕਲਿੱਕ ਕਰਾਂਗੇ, ਇਹਦੇ ਵਿੱਚ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਪਿੰਡ ਨੂੰ ਕਿੰਨੇ ਪੈਸੇ ਮਿਲੇ। ਉਹ ਪੈਸੇ ਚਾਹੇ ਤਾਂ ਪ੍ਰਧਾਨ ਮੰਤਰੀ ਵੱਲੋਂ ਹੋਣ, ਚਾਹੇ ਮੁੱਖ ਮੰਤਰੀ ਵੱਲੋਂ ਹੋਣ, ਇਹਦੇ ਵਿੱਚ ਸਾਰਾ ਵੇਰਵਾ ਤੁਹਾਨੂੰ ਮਿਲ ਜੂਗਾ, ਕਿਹੜੇ ਕਿਹੜੇ ਕੰਮ ਚੱਲ ਰਹੇ ਆ, ਕਿਹੜੇ ਕਿਹੜੇ ਕੰਪਲੀਟ ਹੋ ਗਏ ਆ, ਸਾਰੀ ਜਾਣਕਾਰੀ ਮਿਲ ਜਾਂਦੀ ਆ। ਤੇ ਤੁਸੀਂ ਹਰੇਕ ਸਾਲ ਦਾ ਚੇਂਜ ਕਰਕੇ ਦੇਖ ਸਕਦੇ ਹੋ ਤੁਹਾਡੇ ਪਿੰਡ ਨੂੰ ਕਿੰਨੇ ਪੈਸੇ ਆ ਜਿਹੜੇ ਮਿਲੇ ਸੀਗੇ। ਸੋ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਦਾਂ ਇਹ ਸਾਰੀ ਜਾਣਕਾਰੀ ਇਸ ਐਪ ਦੇ ਥਰੂ ਲੈ ਸਕਦੇ ਹੋ। ਤੀਜੇ ਨੰਬਰ ਤੇ ਹੈਗਾ ਫਾਈਨੈਂਸ਼ੀਅਲ ਪ੍ਰੋਗਰੈਸ। ਇਹਦੇ ਵਿੱਚ ਵੀ ਉਹੀ ਚੀਜ਼ ਆ, ਸਨ ਵਾਈਜ਼ ਕਿ ਕਿਹੜੇ ਸਨ 'ਚ ਕਿੰਨੇ ਪੈਸੇ ਤੁਹਾਡੇ ਪਿੰਡ ਨੂੰ ਐਲੋਕੇਟ ਹੋਏ ਸੀਗੇ। ਸੋ ਇਦਾਂ ਇਹ ਜਾਣਕਾਰੀ ਇਸ ਐਪ ਦੇ ਥਰੂ ਤੁਸੀਂ ਦੇਸ਼ ਵਿਦੇਸ਼ ਦੇ ਕਿਤੇ ਵੀ ਕੋਨੇ ਦੇ ਵਿੱਚ ਬੈਠੇ ਹੋ, ਤੁਸੀਂ ਇਹ ਆਪਣੇ ਪਿੰਡ ਬਾਰੇ ਜਾਣਕਾਰੀ ਲੈ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਵੀਡੀਓ ਹਰ ਇੱਕ ਦੇ ਫੋਨ ਵਿੱਚ ਹੋਣੀ ਚਾਹੀਦੀ ਆ। ਬਹੁਤ ਹੀ ਵਧੀਆ ਜਾਣਕਾਰੀ ਆ। ਸੋ ਜਾਣ ਤੋਂ ਪਹਿਲਾਂ ਪੇਜ ਨੂੰ ਜਰੂਰ ਫੋਲੋ ਕਰ ਲਿਓ। ਧੰਨਵਾਦ।